ਭਾਈ ਤਾਰੂ ਸਿੰਘ ਜੀ ਲਹਾ ਦਿੱਤੀ ਖੋਪਰੀ, ਪਰ ਨਹੀਂ ਕਟਵਾਏ ਕੇਸ। ਹੈਰਾਨੀ ਦੀ ਗੱਲ ਇਹ ਹੈ ਕਿ ਆਪਣੀ ਗ੍ਰਿਫਤਾਰੀ ਦੀ ਖਬਰ ਸੁਣ ਕੇ ਵੀ ਤਾਰੂ ਸਿੰਘ ਨਾਰਾਜ਼ ਨਹੀਂ ਹੋਏ, ਸਗੋਂ ਉਹਨਾਂ ਨੇ ਖਾਣੇ ਦੇ ਸਮੇਂ ਨੂੰ ਸਮਝਦਿਆਂ ਸਿਪਾਹੀਆਂ ਨੂੰ ਪਹਿਲਾਂ ਕੁਝ ਖਾਣ ਦੀ ਬੇਨਤੀ ਕੀਤੀ, ਕਿਹਾ, ਆਓ ਪਹਿਲਾਂ ਭੋਜਨ ਕਰ ਲਓ, ਫਿਰ ਚੱਲਦੇ ਹਾਂ। ਜਿਸ ਤੋਂ ਬਾਅਦ ਮੁਗਲ ਸਿਪਾਹੀਆਂ ਨੇ ਭਾਈ ਤਾਰੂ ਸਿੰਘ ਨਾਲ ਭੋਜਨ ਛਕਿਆ। ਇਸ ਮਗਰੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਲੈ ਗਏ। ਇਹ ਉਹ ਸਮਾਂ ਸੀ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਉੱਪਰ ਮੁਗਲ ਆਪਣਾ ਰਾਜ ਕਰਨ ਲੱਗ ਪਏ ਸਨ। ਉਹ ਆਪਣੀ ਮਰਜ਼ੀ ਅਨੁਸਾਰ ਬਾਕੀ ਧਰਮ ਦੇ ਲੋਕਾਂ ਨੂੰ ਇਸਲਾਮ ਵਿੱਚ ਸ਼ਾਮਲ ਕਰਕੇ ਆਪਣੀ ਤਾਕਤ ਵਧਾਉਣਾ ਚਾਹੁੰਦੇ ਸਨ, ਪਰ ਭਾਈ ਤਾਰੂ ਸਿੰਘ ਵਰਗੇ ਯੋਧਿਆਂ ਨੂੰ ਅਜਿਹਾ ਮਨਜ਼ੂਰ ਨਹੀਂ ਸੀ। ਭਾਈ ਤਾਰੂ ਸਿੰਘ ਪਿੰਡ ਪੋਹਲਾ ਵਿੱਚ ਆਪਣੀ ਮਾਂ ਨਾਲ ਰਿਹਾ ਕਰਦੇ ਸਨ। ਆਪਣਾ ਧਰਮ ਹੀ ਭਾਈ ਸਾਹਿਬ ਲਈ ਸਭ ਕੁਝ ਸੀ ਅਤੇ ਉਹ ਇਸ ਲਈ ਕੁਝ ਵੀ ਕਰਨ ਲਈ ਤਿਆਰ ਸੀ। ਇੱਕ ਦਿਨ ਰਹੀਮ ਬਖਸ਼ ਨਾਂ ਦਾ ਇੱਕ ਮਛੇਰਾ ਰਾਤ ਲਈ ਆਰਾਮ ਕਰਨ ਲਈ ਥਾਂ ਲੱਭਦਾ ਹੋਇਆ ਭਾਈ ਤਾਰੂ ਸਿੰਘ ਦੇ ਘਰ ਆਇਆ। ਤਾਰੂ ਸਿੰਘ ਨੇ ਨਾ ਸਿਰਫ ਉਸ ਦੀ ਮਦਦ ਕੀਤੀ, ਸਗੋਂ ਉਸ ਨੂੰ ਭੋਜਨ ਵੀ ਛਕਾਇਆ। ਸੱਚੇ ਸਿੱਖ ਨੇ ਸੁਣੀ ਫਰਿਆਦ। ਰਹੀਮ ਬਖਸ਼ ਨੇ ਭਾਈ ਤਾਰੂ ਸਿੰਘ ਨੂੰ ਦੱਸਿਆ ਕਿ ਪੱਟੀ ਦੇ ਕੁਝ ਮੁਗਲਾਂ ਨੇ ਉਸ ਦੀ ਧੀ ਨੂੰ ਅਗਵਾ ਕਰ ਲਿਆ ਹੈ, ਜਿਸ ਕਾਰਨ ਉਹ ਉਹਨਾਂ ਤੋਂ ਬਚ ਕੇ ਘੁੰਮ ਰਹੇ ਹਨ। ਉਸ ਨੇ ਕਈ ਥਾਵਾਂ ਤੇ ਸ਼ਿਕਾਇਤਾਂ ਵੀ ਕੀਤੀਆਂ, ਪਰ ਕਿਸੇ ਨੇ ਉਸ ਦੀ ਦੁਹਾਈ ਨਹੀਂ ਸੁਣੀ। ਤਾਰੂ ਸਿੰਘ ਨੇ ਮੁਸਕਰਾ ਕੇ ਕਿਹਾ, ਚਿੰਤਾ ਨਾ ਕਰੋ, ਵਾਹਿਗੁਰੂ ਭਲੀ ਕਰੇਗਾ, ਜਲਦੀ ਹੀ ਤੁਹਾਨੂੰ ਆਪਣੀ ਧੀ ਮਿਲ ਜਾਵੇਗੀ। ਅਗਲੇ ਦਿਨ ਰਹੀਮ ਬਖਸ਼ ਉੱਥੋਂ ਚਲਾ ਗਿਆ, ਪਰ ਤਾਰੂ ਸਿੰਘ ਨਿਰਸਵਾਰਥ ਉਸ ਦੀ ਮਦਦ ਕਰਨਾ ਚਾਹੁੰਦੇ ਸਨ। ਭਾਈ ਸਾਹਿਬ ਨੇ ਇਹ ਗੱਲ ਸਿੱਖਾਂ ਦੇ ਇੱਕ ਜਥੇ ਨੂੰ ਦੱਸੀ, ਜਿਸ ਤੋਂ ਬਾਅਦ ਉਹ ਬਹਾਦਰ ਸਿੱਖ ਪੱਟੀ ਦੇ ਮੁਗਲਾਂ ਦੇ ਘਰ ਦਾਖਲ ਹੋਏ। ਉਹਨਾਂ ਤੇ ਹਮਲਾ ਕਰਕੇ ਰਹੀਮ ਬਖਸ਼ ਦੀ ਧੀ ਨੂੰ ਛੁਡਵਾ ਲਿਆਏ। ਜਦੋਂ ਭਾਈ ਤਾਰੂ ਸਿੰਘ ਨੂੰ ਇਹ ਖਬਰ ਮਿਲੀ ਤਾਂ ਤਾਂ ਉਹ ਬਹੁਤ ਖੁਸ਼ ਹੋਏ। ਕਿਸੇ ਮੁਖਬਰ ਨੇ ਉਸ ਇਲਾਕੇ ਦੇ ਮੁਗਲੀਆ ਸਰਦਾਰ ਜ਼ਕਰੀਆ ਖਾਨ ਨੂੰ ਰਹੀਮ ਬਖਸ਼ ਦੀ ਧੀ ਦੀ ਰਿਹਾਈ ਪਿੱਛੇ ਤਾਰੂ ਸਿੰਘ ਦਾ ਹੱਥ ਹੋਣ ਦੀ ਖਬਰ ਦਿੱਤੀ। ਜ਼ਕਰੀਆ ਖਾਨ ਗੁੱਸੇ ਨਾਲ ਭੜਕ ਉੱਠਿਆ, ਕਿਉਂਕਿ ਭਾਈ ਤਾਰੂ ਸਿੰਘ ਪਹਿਲਾਂ ਵੀ ਗੁਰੂ ਦੇ ਸਿੱਖਾਂ ਦੀ ਸੇਵਾ ਕਰਦਾ ਹੁੰਦਾ ਸੀ ਅਤੇ ਉਹਨਾਂ ਨੂੰ ਲੰਗਰ ਛਕਾਉਂਦਾ ਹੁੰਦਾ ਸੀ ਅਤੇ ਪਹਿਲਾਂ ਵੀ ਭਾਈ ਤਾਰੂ ਸਿੰਘ ਦੀਆਂ ਸ਼ਿਕਾਇਤਾਂ ਮੁਖਬਰ ਜ਼ਕਰੀਆ ਖਾਨ ਤੱਕ ਪਹੁੰਚਾਉਂਦੇ ਰਹਿੰਦੇ ਹੁੰਦੇ ਸਨ ਅਤੇ ਅੰਤ ਵਿੱਚ ਜ਼ਕਰੀਆ ਖਾਨ ਬਹੁਤ ਗੁੱਸੇ ਨਾਲ ਭੜਕ ਉੱਠਿਆ। ਉਸਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਉਣ ਲਈ ਕਿਹਾ।
ਜਿਸ ਤੋਂ ਬਾਅਦ ਮੁਗਲ ਫੌਜ ਦੇ ਸਿਪਾਹੀ ਜਲਦੀ ਤੋਂ ਜਲਦੀ ਤਾਰੂ ਸਿੰਘ ਦੇ ਘਰ ਪਹੁੰਚ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਆਪਣੀ ਗ੍ਰਿਫਤਾਰੀ ਦੀ ਖਬਰ ਸੁਣ ਕੇ ਵੀ ਭਾਈ ਤਾਰੂ ਸਿੰਘ ਨਾਰਾਜ਼ ਨਹੀਂ ਹੋਏ, ਸਗੋਂ ਉਹਨਾਂ ਨੇ ਖਾਣੇ ਦੇ ਸਮੇਂ ਨੂੰ ਸਮਝਦਿਆਂ ਸਿਪਾਹੀਆਂ ਨੂੰ ਪਹਿਲਾਂ ਕੁਝ ਖਾਣ ਦੀ ਬੇਨਤੀ ਕੀਤੀ, ਕਿਹਾ, ਆਓ ਪਹਿਲਾਂ ਭੋਜਨ ਕਰ ਲਓ, ਫਿਰ ਚੱਲਦੇ ਹਾਂ। ਜਿਸ ਤੋਂ ਬਾਅਦ ਮੁਗਲ ਸਿਪਾਹੀਆਂ ਨੇ ਭਾਈ ਤਾਰੂ ਸਿੰਘ ਨਾਲ ਭੋਜਨ ਛਕਿਆ। ਇਸ ਮਗਰੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਜ਼ਕਰੀਆ ਖਾਨ ਦੇ ਦਰਬਾਰ ਲੈ ਗਏ। ਇਸਲਾਮ ਧਰਮ ਦੀ ਪੇਸ਼ਕਸ਼। ਜ਼ਕਰੀਆ ਖਾਨ ਇੱਕ ਸਿੱਖ ਕੈਦੀ ਨੂੰ ਆਪਣੇ ਦਰਬਾਰ ਵਿੱਚ ਦੇਖ ਕੇ ਬਹੁਤ ਖੁਸ਼ ਹੋਇਆ। ਉਸਨੇ ਕਈ ਵਾਰ ਸਿੱਖ ਬਹਾਦਰਾਂ ਦੀਆਂ ਕਹਾਣੀਆਂ ਸੁਣੀਆਂ ਸਨ। ਉਹ ਭਲੀ ਭਾਂਤ ਜਾਣਦਾ ਸੀ ਕਿ ਸਿੱਖ ਕਦੇ ਵੀ ਕਿਸੇ ਤੋਂ ਨਹੀਂ ਡਰਦੇ, ਪਰ ਇੱਥੇ ਉਸਨੇ ਆਪਣੀ ਮਨ ਦੀ ਸਮਝਦਾਰੀ ਨਾਲ ਵਰਤੋਂ ਕਰਨੀ ਹੀ ਠੀਕ ਸਮਝੀ। ਉਸਨੇ ਸੋਚਿਆ ਕਿ ਜੇਕਰ ਕਿਸੇ ਤਰ੍ਹਾਂ ਉਹ ਤਾਰੂ ਸਿੰਘ ਨੂੰ ਇਸਲਾਮ ਕਬੂਲ ਕਰਨ ਲਈ ਮਨਾ ਲਵੇ ਤਾਂ ਸ਼ਾਇਦ ਉਸ ਵਾਂਗ ਸਿੱਖ ਧਰਮ ਨੂੰ ਮੰਨਣ ਵਾਲੇ ਹੋਰ ਲੋਕ ਵੀ ਇਸਲਾਮ ਵੱਲ ਝੁਕਾਅ ਵਧਾ ਲੈਣਗੇ, ਉਹਨਾਂ ਦੀ ਤਾਕਤ ਵਿੱਚ ਵਾਧਾ ਹੋਵੇਗਾ। ਜ਼ਕਰੀਆ ਖਾਨ ਨੇ ਕਰੜੀ ਆਵਾਜ਼ ਵਿੱਚ ਭਾਈ ਤਾਰੂ ਸਿੰਘ ਨੂੰ ਕਿਹਾ, ਤਾਰੂ ਸਿੰਘ, ਤੂੰ ਜੋ ਕੀਤਾ ਹੈ ਉਹ ਬਿਲਕੁਲ ਮੁਆਫ਼ ਕਰਨ ਦੇ ਯੋਗ ਨਹੀਂ ਹੈ, ਪਰ ਮੈਂ ਤੈਨੂੰ ਇੱਕ ਸ਼ਰਤ ਤੇ ਰਿਹਾ ਕਰ ਸਕਦਾ ਹਾਂ। ਤੂੰ ਇਸਲਾਮ ਕਬੂਲ ਕਰ, ਸਾਡਾ ਦੋਸਤ ਬਣ। ਮੈਂ ਤੇਰੀਆਂ ਸਾਰੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦਿਆਂਗਾ। ਜਿਵੇਂ ਹੀ ਉਸ ਨੂੰ ਜ਼ਕਰੀਆ ਖਾਨ ਦਾ ਪ੍ਰਸਤਾਵ ਮਿਲਿਆ, ਤਾਰੂ ਸਿੰਘ ਨੇ ਪਹਿਲਾਂ ਮੁਸਕਰਾਇਆ ਅਤੇ ਫਿਰ ਕਿਹਾ ਕਿ ਭਾਵੇਂ ਮੇਰੀ ਜਾਨ ਚਲੀ ਜਾਵੇ, ਪਰ ਮੈਂ ਕਦੇ ਵੀ ਆਪਣੇ ਗੁਰੂਆਂ ਨਾਲ ਵਿਸ਼ਵਾਸਘਾਤ ਨਹੀਂ ਕਰਾਂਗਾ। ਭਾਈ ਤਾਰੂ ਸਿੰਘ ਜ਼ਕਰੀਆ ਖਾਨ ਦੀ ਰਣਨੀਤੀ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਸਨ। ਇਸ ਲਈ ਉਸ ਨੇ ਬਿਨਾਂ ਕਿਸੇ ਡਰ ਦੇ ਜ਼ਕਰੀਆ ਖਾਨ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ। ਗੁੱਸੇ ਵਿੱਚ ਜ਼ਕਰੀਆ ਖਾਨ ਨੇ ਤਾਰੂ ਸਿੰਘ ਨੂੰ ਕੈਦ ਕਰ ਲਿਆ। ਹਰ ਰੋਜ਼ ਬਹੁਤ ਸਾਰੇ ਲੋਕ ਆਉਂਦੇ ਤੇ ਤਾਰੂ ਸਿੰਘ ਨੂੰ ਕਈ ਤਰ੍ਹਾਂ ਦੇ ਲਾਲਚ ਦੇ ਕੇ ਇਸਲਾਮ ਕਬੂਲ ਕਰਨ ਲਈ ਕਹਿੰਦੇ ਸਨ, ਪਰ ਭਾਈ ਸਾਹਿਬ ਨੇ ਸਾਰਿਆਂ ਲਈ ਵਧੀਆ ਜਵਾਬ ਤਿਆਰ ਰੱਖਿਆ ਸੀ। ਅੰਤ ਜ਼ਕਰੀਆ ਖਾਨ ਨੇ ਤਾਰੂ ਸਿੰਘ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ। ਜ਼ਕਰੀਏ ਨੇ ਭਾਈ ਸਾਹਿਬ ਨੂੰ ਦੋ ਵੱਡੇ ਪਹੀਆਂ ਵਿਚਕਾਰ ਬੰਨ੍ਹ ਕੇ ਕਈ ਤਸੀਹੇ ਦਿੱਤੇ, ਪਰ ਤਾਰੂ ਸਿੰਘ ਨੇ ਕੁਝ ਨਾ ਕਿਹਾ। ਅਖੀਰ ਜ਼ਕਰੀਆ ਖਾਨ ਨੇ ਤਾਰੂ ਸਿੰਘ ਦੇ ਵਾਲ ਕੱਟਣ ਦਾ ਫੈਸਲਾ ਕੀਤਾ ਤਾਂ ਜੋ ਉਸ ਦਾ ਸਿੱਖ ਧਰਮ ਵਿੱਚ ਕੱਟੜ ਵਿਸ਼ਵਾਸ ਤੋੜਿਆ ਜਾ ਸਕੇ, ਪਰ ਕੋਈ ਨਾਈ ਨਹੀਂ ਸੀ ਮੰਨਦਾ ਜੋ ਭਾਈ ਤਾਰੂ ਸਿੰਘ ਦੇ ਵਾਲ ਕੱਟ ਸਕੇ ਅਤੇ ਜਿਸ ਵਿੱਚ ਤਾਰੂ ਸਿੰਘ ਦੇ ਵਾਲ ਕੱਟਣ ਦੀ ਹਿੰਮਤ ਹੋਵੇ। ਜਦੋਂ ਇਹ ਖਬਰ ਜ਼ਕਰੀਆ ਖਾਨ ਤੱਕ ਪਹੁੰਚੀ ਤਾਂ ਉਸ ਨੇ ਗੁੱਸੇ ਵਿੱਚ ਆ ਕੇ ਤਾਰੂ ਸਿੰਘ ਨੂੰ ਕਿਹਾ ਕਿ ਮੈਂ ਉਸ ਦੇ ਵਾਲ ਆਪਣੀ ਜੁੱਤੀਆਂ ਦੇ ਨਾਲ ਉਸ ਦੇ ਸਿਰ ਤੇ ਮਾਰ-ਮਾਰ ਕੇ ਝਾੜ ਦੇਵਾਂਗਾ। ਅਤੇ ਫਿਰ ਜ਼ਕਰੀਆ ਖਾਨ ਨੇ ਤਾਰੂ ਸਿੰਘ ਦੀ ਖੋਪੜੀ ਨੂੰ ਆਪਣੇ ਸਿਰ ਤੋਂ ਵੱਖ ਕਰਨ ਦਾ ਫੈਸਲਾ ਕੀਤਾ, ਤਾਂ ਜੋ ਨਾ ਤਾਂ ਉਸ ਦੇ ਵਾਲ ਬਚਣ ਅਤੇ ਨਾ ਹੀ ਉਹ ਕਦੇ ਮੁੜ ਕੇ ਉੱਗ ਸਕਣ। ਅਜਿਹਾ ਕਰਨ ਤੋਂ ਪਹਿਲਾਂ ਉਸਨੇ ਤਾਰੂ ਸਿੰਘ ਨੂੰ ਫਿਰ ਚੇਤਾਵਨੀ ਦਿੱਤੀ, ਪਰ ਤਾਰੂ ਸਿੰਘ ਨੇ ਜਵਾਬ ਦਿੱਤਾ, ਮੈਂ ਆਪਣੇ ਵਾਲਾਂ ਸਮੇਤ ਆਪਣੇ ਧਰਮ ਪ੍ਰਤੀ ਆਪਣੀ ਸੱਚੀ ਵਫਾਦਾਰੀ ਕਾਇਮ ਰੱਖਾਂਗਾ। ਪਰ ਜ਼ਕਰੀਆ ਖਾਨ ਨੇ ਤਾਰੂ ਸਿੰਘ ਦੀਆਂ ਗੱਲਾਂ ਨੂੰ ਸਮਝੇ ਬਿਨਾਂ ਆਪਣੀ ਜਿੱਦ ਜਾਰੀ ਰੱਖੀ ਅਤੇ ਆਖਰਕਾਰ ਹੁਕਮਾਂ ਅਨੁਸਾਰ ਇੱਕ ਜਲਾਦ ਨੇ ਤਾਰੂ ਸਿੰਘ ਦੀ ਖੋਪੜੀ ਉਤਾਰ ਦਿੱਤੀ ਅਤੇ ਉਸ ਨੂੰ ਮਹਿਲ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਜਦੋਂ ਤਾਰੂ ਸਿੰਘ ਨੇ ਇਹ ਅੱਤਿਆਚਾਰ ਹੋ ਰਿਹਾ ਸੀ, ਉਦੋਂ ਵੀ ਉਹ ਚੁੱਪ ਰਿਹਾ। ਉਹਨਾਂ ਨੇ ਆਪਣੇ ਮੂੰਹ ਵਿੱਚੋਂ ਇੱਕ ਵਾਰ ਵੀ ਸੀ ਨਹੀਂ ਸੀ ਕਹੀ। ਜ਼ਕਰੀਆ ਖਾਨ ਦੇ ਹੁਕਮਾਂ ਤੇ ਭਾਈ ਸਾਹਿਬ ਨੂੰ ਜ਼ਖਮੀ ਹਾਲਤ ਵਿੱਚ ਇੱਕ ਸੁਨਸਾਨ ਥਾਂ ਤੇ ਭਿਜਵਾ ਦਿੱਤਾ ਗਿਆ। ਸਿਰ ਤੇ ਜ਼ਖਮ ਹੋਣ ਦੇ ਕਾਰਨ ਭਾਈ ਸਾਹਿਬ ਕਈ ਦਿਨ ਪ੍ਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੇ। ਇਸ ਸਮੇਂ ਦੌਰਾਨ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਕਈ ਵੈਦ ਹਕੀਮਾਂ ਨੂੰ ਬੁਲਾਇਆ ਗਿਆ, ਪਰ ਬੰਨ੍ਹ ਨਹੀਂ ਖੁੱਲ੍ਹਿਆ। ਇੱਕ ਦਿਨ ਕਿਸੇ ਸਿਆਣੇ ਨੇ ਉਹਨਾਂ ਨੂੰ ਦੱਸਿਆ ਕਿ ਇਹ ਬੰਨ੍ਹ ਭਾਈ ਤਾਰੂ ਸਿੰਘ ਦੀ ਜੁੱਤੀ ਨਾਲ ਖੁੱਲ੍ਹੇਗਾ, ਜਿਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਲਿਆਂਦੀ ਗਈ, ਜਿਸ ਨੂੰ ਜ਼ਕਰੀਏ ਦੇ ਸਿਰ ਵਿੱਚ ਮਾਰਿਆ ਗਿਆ, ਜਿਸ ਤੋਂ ਬਾਅਦ ਉਸ ਦਾ ਬੰਨ੍ਹ ਖੁੱਲ੍ਹ ਗਿਆ। ਜਿੰਨਾ ਚਿਰ ਭਾਈ ਤਾਰੂ ਸਿੰਘ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰਦੇ ਰਹਿੰਦੇ ਸਨ, ਓਨਾ ਚਿਰ ਉਸ ਦਾ ਪਿਸ਼ਾਬ ਚੱਲਦਾ ਰਹਿੰਦਾ ਸੀ। ਜਦੋਂ ਜੁੱਤੀ ਮਾਰਨੋਂ ਹਟ ਜਾਂਦੇ ਸਨ ਤਾਂ ਜ਼ਕਰੀਏ ਖਾਂ ਦਾ ਪਿਸ਼ਾਬ ਫਿਰ ਬੰਦ ਹੋ ਜਾਂਦਾ ਸੀ। ਇਸ ਤਰ੍ਹਾਂ ਉਸ ਦੇ ਸਿਰ ਵਿੱਚ ਲਗਾਤਾਰ ਜੁੱਤੀ ਮਾਰਨ ਦੇ ਨਾਲ ਸਿਰ ਦੇ ਵਿੱਚ ਇੱਕ ਨਾਸੂਰ ਜ਼ਖਮ ਹੋ ਗਿਆ, ਜੋ ਜ਼ਕਰੀਆ ਖਾਨ ਦੀ ਮੌਤ ਦਾ ਕਾਰਨ ਬਣਿਆ ਅਤੇ ਜ਼ਕਰੀਆ ਖਾਨ ਤੜਫ ਤੜਫ ਕੇ ਨਰਕਾਂ ਨੂੰ ਚਲਾ ਗਿਆ। ਇਸ ਤਰ੍ਹਾਂ ਜ਼ਕਰੀਆ ਖਾਨ ਦੀ ਮੌਤ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਲਾਹੌਰ ਵਿੱਚ ਹੋਈ। ਭਾਈ ਤਾਰੂ ਸਿੰਘ ਦੀ ਮਹਾਨ ਸ਼ਹਾਦਤ ਨੂੰ ਗੁਰੂ ਦੇ ਸਿੱਖ ਰੋਜ਼ਾਨਾ ਯਾਦ ਕਰਕੇ ਸਿਜਦਾ ਕਰਦੇ ਹਨ। ਜਦੋਂ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਹਨ ਤਾਂ ਇਹ ਕਹਿੰਦੇ ਹਨ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪਰੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ, ਉਹਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਦੋਂ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਖਾਨ ਦੀ ਮੌਤ ਦਾ ਪਤਾ ਲੱਗਾ ਤਾਂ ਭਾਈ ਤਾਰੂ ਸਿੰਘ ਜੀ ਨੇ ਵੀ ਆਪਣੇ ਸਵਾਸ ਗੁਰੂ ਚਰਨਾਂ ਅੱਗੇ ਅਰਪਣ ਕਰ ਦਿੱਤੇ। ਇਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੋਈ ਅਤੇ ਜ਼ਕਰੀਆ ਖਾਨ ਹੀ ਇੱਕ ਬਹੁਤ ਹੀ ਬੁਰੀ ਮੌਤ ਮਰਿਆ।